Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ MA Punjabi first semester paper second ਦੇ Most Important Questions discuss ਕਰਨ ਜਾ ਰਹੇ ਹਾਂ। Name of the paper is Sahit Sidhant, Sanatni Kavi Shaster ਅਤੇ ਪੰਜਾਬੀ ਆਲੋਚਨਾ। ਇਸ ਦੇ ਵਿੱਚ ਸਭ ਤੋਂ ਪਹਿਲਾਂ ਪੇਪਰ ਦੇ ਉੱਪਰ ਇਸ ਦੇ ਨੋਟ ਲਿਖਿਆ ਹੋਏਗਾ। ਮੈਕਸਿਮਮ ਮਾਰਕਸ 80 ਹਨ ਇਸ ਦੇ, ਟਾਈਮ 3 ਘੰਟੇ। ਨੋਟ ਹੋਏਗਾ, ਪਰਚੇ ਦੇ ਤਿੰਨ ਭਾਗ ਹਨ। ਪਹਿਲੇ ਦੋ ਭਾਗਾਂ ਵਿੱਚ ਚਾਰ ਚਾਰ ਪ੍ਰਸ਼ਨ ਹੋਣਗੇ, ਜਿਨ੍ਹਾਂ ਵਿੱਚੋਂ ਵਿਦਿਆਰਥੀਆਂ ਨੇ ਦੋ ਦੋ ਕੁਐਸਚਨਸ ਦੇ ਆਨਸਰਸ ਲਿਖਣੇ ਹਨ। ਤੀਜਾ ਭਾਗ ਲਘੂ ਉੱਤਰਾਂ ਵਾਲਾ ਹੋਏਗਾ, ਮੀਨਸ ਸ਼ਾਰਟ ਕੁਐਸਚਨਸ, ਜਿਸ ਵਿੱਚ ਤੁਹਾਨੂੰ 12 ਪ੍ਰਸ਼ਨ ਦਿੱਤੇ ਜਾਣਗੇ ਅਤੇ ਉਹਨਾਂ ਦੇ ਵਿੱਚੋਂ ਕੋਈ 10 ਤੁਸੀਂ ਸੋਲਵ ਕਰਨੇ ਹਨ, 10 ਦਾ ਆਨਸਰ ਦੇਣਾ ਹੈ। ਲੌਂਗ ਕੁਐਸਚਨ ਤੁਹਾਡੇ 15 ਮਾਰਕਸ ਦੇ ਹੋਣਗੇ ਔਰ ਸ਼ਾਰਟ ਕੁਐਸਚਨਸ 2 ਮਾਰਕਸ ਦਾ ਇੱਕ, ਮੀਨਸ 10 ਕੁਐਸਚਨ ਕਰੋਗੇ 20 ਮਾਰਕਸ ਦੇ ਉਹ ਹੋ ਜਾਣਗੇ ਔਰ 15 ਮਾਰਕਸ ਦੇ 4 ਕੁਐਸਚਨ ਤੁਸੀਂ ਇਹ ਕਰਨੇ ਹਨ। ਇਸ ਤਰ੍ਹਾਂ ਟੋਟਲ 80 ਮਾਰਕਸ ਦਾ ਤੁਹਾਡਾ ਪੇਪਰ ਹੋਏਗਾ। ਇਹ ਕੁਐਸਚਨਸ ਅਬ ਤੁਹਾਡੇ ਸਿਲੇਬਸ ਦੇ ਤਰ੍ਹਾਂ ਹੀ ਬਣਾਏ ਗਏ ਹਨ, ਜਿਸ ਤਰ੍ਹਾਂ ਸਿਲੇਬਸ ਹੈ। ਇਹ Most Important Questions ਹਨ। ਇਸ ਦੇ ਵਿੱਚ ਬਹੁਤ ਸਾਰੇ ਕੁਐਸਚਨਸ ਦੇ ਆਨਸਰ ਸੇਮ ਹਨ, ਲੇਕਿਨ ਉਹਨਾਂ ਨੂੰ ਮੋਲਡ ਕਰਕੇ ਇੱਥੇ ਪਾਇਆ ਗਿਆ ਹੈ ਤਾਂ ਜੋ ਜੇਕਰ ਤੁਹਾਡੇ ਪੇਪਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੁਐਸਚਨ ਆਉਂਦਾ ਹੈ ਤਾਂ ਤੁਹਾਨੂੰ ਇਹ ਪਤਾ ਚੱਲ ਸਕੇ ਕਿ ਕਿਸ ਤਰ੍ਹਾਂ ਉਸ ਨੂੰ ਤੁਸੀਂ ਮੋਲਡ ਕਰਕੇ ਉਸ ਦਾ ਆਨਸਰ ਦੇਣਾ ਹੈ। ਜਿਵੇਂ ਕਿ ਇਸ ਦੇ ਵਿੱਚ ਹੈ, ਸਾਹਿਤ ਦੀ ਪਰਿਭਾਸ਼ਾ ਦਿੰਦੇ ਹੋਏ ਇਸ ਦੀ ਪ੍ਰਕਿਰਤੀ ਅਤੇ ਪ੍ਰਯੋਜਨ ਨੂੰ ਵਿਸਥਾਰ ਵਿੱਚ ਵਿਚਾਰੋ। ਦੂਸਰਾ ਕੁਐਸਚਨ, ਸਾਹਿਤ ਦੀ ਪ੍ਰਕਿਰਤੀ ਉੱਤੇ ਰੌਸ਼ਨੀ ਪਾਓ ਅਤੇ ਇਸ ਦੇ ਪ੍ਰਯੋਜਨ ਬਾਰੇ ਦੱਸੋ। ਇਸ ਦੇ ਵਿੱਚ ਪਹਿਲੇ 'ਚ ਪਰਿਭਾਸ਼ਾ ਪੁੱਛੀ ਗਈ ਹੈ, ਦੂਜੇ 'ਚ ਪਰਿਭਾਸ਼ਾ ਨਹੀਂ, ਲੇਕਿਨ ਤੁਸੀਂ ਸਾਹਿਤ ਦੀ ਇੰਟਰੋਡਕਸ਼ਨ ਜ਼ਰੂਰ ਦਿਓਗੇ ਇੱਥੇ। ਉਸ ਤੋਂ ਬਾਅਦ ਉਸ ਦੀ ਪ੍ਰਕਿਰਤੀ ਦੱਸੋਗੇ, ਫਿਰ ਇਸ ਦੇ ਪ੍ਰਯੋਜਨ ਬਾਰੇ ਦੱਸੋਗੇ। ਐਂਡ ਨੈਕਸਟ ਕੁਐਸਚਨ ਹੈ, ਸਾਹਿਤ ਦੀ ਪ੍ਰਕਿਰਤੀ ਅਤੇ ਪ੍ਰਯੋਜਨ ਦੇ ਪਰਸਪਰ ਰਿਸ਼ਤੇ ਨੂੰ ਸਪਸ਼ਟ ਕਰੋ। ਇਹ ਤਿੰਨਾਂ ਦੇ ਆਨਸਰ ਮਿਲਦੇ ਜੁਲਦੇ ਹੀ ਹੈ, ਥੋੜਾ ਚੇਂਜ ਕਰਕੇ ਹੀ ਹੈ ਆਨਸਰ ਇਸ ਦਾ। ਅੱਗੇ ਹੈ, ਸਾਹਿਤ ਦੀ ਪ੍ਰਕਿਰਤੀ ਨੂੰ ਨਿਰਧਾਰਿਤ ਕਰਨ ਵਾਲੇ ਮੂਲ ਤੱਤਾਂ ਦੀ ਪਛਾਣ ਕਰਾਓ। ਐਂਡ ਨੈਕਸਟ, ਸਾਹਿਤ ਦੀ ਪ੍ਰਮਾਣਿਕ ਪਰਿਭਾਸ਼ਾ ਦਿੰਦੇ ਹੋਏ ਇਸ ਦੀ ਪ੍ਰਕਿਰਤੀ ਦੇ ਵਿਭਿੰਨ ਪੱਖਾਂ ਨੂੰ ਮਿਸਾਲਾਂ ਦੇ ਕੇ ਵਿਚਾਰੋ। ਐਂਡ ਨੈਕਸਟ ਕੁਐਸਚਨ, ਸਾਹਿਤ ਦੀ ਪ੍ਰਕਿਰਤੀ, ਪ੍ਰਯੋਜਨ, ਪਰਿਭਾਸ਼ਾ ਅਤੇ ਸਮਾਜ ਨਾਲ ਸੰਬੰਧਾਂ ਬਾਰੇ ਵਿਚਾਰ ਚਰਚਾ ਕਰੋ। ਐਂਡ ਨੈਕਸਟ, ਯਥਾਰਥ ਨੂੰ ਪਰਿਭਾਸ਼ਿਤ ਕਰਦੇ ਹੋਏ ਯਥਾਰਥਵਾਦੀ ਪ੍ਰਕਿਰਤੀ ਬਾਰੇ ਵਿਸਥਾਰ ਵਿੱਚ ਚਰਚਾ ਕਰੋ। ਨੈਕਸਟ ਹੈ, ਯਥਾਰਥਵਾਦ ਦੀ ਪਰਿਭਾਸ਼ਾ ਕਰਦਿਆਂ ਇੱਕ ਸਾਹਿਤਿਕ ਲਹਿਰ ਦੇ ਤੌਰ ਤੇ ਯਥਾਰਥਵਾਦ ਦੇ ਮਹੱਤਵ ਬਾਰੇ ਦੱਸੋ। ਅੱਗੇ ਹੈ, ਯਥਾਰਥਵਾਦ ਦੇ ਸਿਧਾਂਤ ਦੀ ਚਰਚਾ ਕਰਦੇ ਹੋਏ ਇਸ ਦੀ ਸਾਹਿਤ ਸਿਧਾਂਤ ਵਜੋਂ ਸੀਮਾਵਾਂ ਦਰਸਾਓ। ਐਂਡ ਨੈਕਸਟ ਕੁਐਸਚਨ, ਯਥਾਰਥਵਾਦ ਦੇ ਸੰਕਲਪ ਨੂੰ ਸਪਸ਼ਟ ਕਰਦੇ ਹੋਏ ਇਸ ਦੇ ਪ੍ਰਮੁੱਖ ਸੂਤਰਾਂ ਨੂੰ ਮਿਸਾਲਾਂ ਦੇ ਕੇ ਵਿਸਥਾਰ ਵਿੱਚ ਵਿਚਾਰੋ।
ਐਂਡ ਨੈਕਸਟ, ਰੋਮਾਂਸਵਾਦ ਅਤੇ ਯਥਾਰਥਵਾਦ ਦਾ ਮੂਲ ਨਿਖੇੜਾ ਕਰਦੇ ਹੋਏ ਯਥਾਰਥਵਾਦ ਦੇ ਮੂਲ ਲੱਛਣਾਂ ਉੱਪਰ ਰੌਸ਼ਨੀ ਪਾਓ। ਐਂਡ ਨੈਕਸਟ ਕੁਐਸਚਨ, ਰੋਮਾਂਸਵਾਦ ਅਤੇ ਯਥਾਰਥਵਾਦ ਦੀ ਤੁਲਨਾਤਮਕ ਵਿਆਖਿਆ ਕਰੋ ਜਾਂ ਤੁਲਨਾਤਮਕ ਅਧਿਐਨ ਕਰੋ। ਐਂਡ ਨੈਕਸਟ ਹੈ, ਰੋਮਾਂਸਵਾਦ ਤੋਂ ਤੁਹਾਡਾ ਕੀ ਭਾਵ ਹੈ? ਇਸ ਸਿਧਾਂਤ ਦੀਆਂ ਮੁੱਖ ਵਿਸ਼ੇਸ਼ਤਾਵਾਂ ਅਤੇ ਸੀਮਾਵਾਂ ਬਿਆਨ ਕਰੋ। ਐਂਡ ਨੈਕਸਟ ਕੁਐਸਚਨ, ਰੋਮਾਂਸਵਾਦ ਨੂੰ ਪਰਿਭਾਸ਼ਿਤ ਕਰਦੇ ਹੋਏ ਮੂਲ ਲੱਛਣਾਂ ਬਾਰੇ ਵਿਸਥਾਰ ਸਹਿਤ ਚਰਚਾ ਕਰੋ। ਐਂਡ ਨੈਕਸਟ ਹੈ, ਰਹੱਸਵਾਦੀ ਸੰਕਲਪ ਨੂੰ ਸਪਸ਼ਟ ਕਰੋ ਅਤੇ ਇਸ ਦੇ ਸਾਹਿਤ ਸਿਧਾਂਤ ਦੀਆਂ ਵਿਸ਼ੇਸ਼ਤਾਵਾਂ ਬਾਰੇ ਚਰਚਾ ਕਰੋ। ਨੈਕਸਟ ਕੁਐਸਚਨ, ਰਹੱਸਵਾਦ ਦੇ ਮੂਲ ਸੰਕਲਪਾਂ ਨੂੰ ਵਿਸਥਾਰ ਵਿੱਚ ਪੇਸ਼ ਕਰੋ। ਐਂਡ then ਭਾਰਤੀ ਕਾਵਿ ਸ਼ਾਸਤਰ ਵਿੱਚ ਅਲੰਕਾਰ ਸੰਪਰਦਾਇ ਦੇ ਸਥਾਨ ਨੂੰ ਨਿਸ਼ਚਿਤ ਕਰੋ। ਨੈਕਸਟ ਕੁਐਸਚਨ ਹੈ, ਅਲੰਕਾਰ ਤੋਂ ਕੀ ਭਾਵ ਹੈ? ਅਲੰਕਾਰ ਸੰਪਰਦਾਇ ਵਿੱਚ ਪ੍ਰਾਪਤ ਵਿਭਿੰਨ ਵਿਦਵਾਨਾਂ ਦੀਆਂ ਧਾਰਨਾਵਾਂ ਦਾ ਤੁਲਨਾਤਮਕ ਪਰਿਪੇਖ ਪੇਸ਼ ਕਰੋ। ਐਂਡ then ਅਲੰਕਾਰ ਨੂੰ ਪਰਿਭਾਸ਼ਿਤ ਕਰਦੇ ਹੋਏ ਅਲੰਕਾਰਾਂ ਦਾ ਵਰਗੀਕਰਨ ਕਰੋ ਜਾਂ ਕਾਵਿ ਵਿੱਚ ਅਲੰਕਾਰ ਕੀ ਹਨ, ਇਸ ਦੇ ਬਾਰੇ ਦੱਸੋ। ਐਂਡ ਨੈਕਸਟ ਹੈ, ਰਸ ਦੀ ਪਰਿਭਾਸ਼ਾ ਦੇ ਕੇ ਰਸ ਨਿਸ਼ਪੱਤੀ ਦੇ ਵੱਖ-ਵੱਖ ਸਿਧਾਂਤਾਂ ਦੀ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਕੀ ਰਸ ਨੂੰ ਕਾਵਿ ਦੀ ਆਤਮਾ ਸਵੀਕਾਰ ਕੀਤਾ ਜਾ ਸਕਦਾ ਹੈ? ਆਪਣੇ ਉੱਤਰ ਦੀ ਪੁਸ਼ਟੀ ਲਈ ਦਲੀਲਾਂ ਦਿਓ। ਐਂਡ ਨੈਕਸਟ ਹੈ, ਰਸ ਸੰਪਰਦਾਇ ਦੀ ਪਰਿਭਾਸ਼ਾ ਅਤੇ ਸੰਪਰਦਾਇ ਕੀ ਹੈ, ਇਸ ਦੇ ਬਾਰੇ ਦੱਸੋ। ਐਂਡ ਨੈਕਸਟ, ਤਰਾਸਦੀ ਤੋਂ ਕੀ ਭਾਵ ਹੈ? ਤਰਾਸਦੀ ਦੇ ਹਵਾਲੇ ਨਾਲ ਅਰਸਤੂ ਦੇ ਅਨੁਕਰਨ ਅਤੇ ਵਿਰੇਚਨ ਸਿਧਾਂਤ ਦੀ ਵਿਆਖਿਆ ਕਰੋ। ਐਂਡ ਨੈਕਸਟ ਕੁਐਸਚਨ, ਅਰਸਤੂ ਦੇ ਤਰਾਸਦੀ ਅਤੇ ਅਨੁਕਰਨ ਦੇ ਸਿਧਾਂਤ ਦੀ ਵਿਆਖਿਆ ਪ੍ਰਸਤੁਤ ਕਰੋ। ਉਸ ਤੋਂ ਬਾਅਦ ਹੈ, ਅਰਸਤੂ ਦੀ ਤਰਾਸਦੀ ਦੇ ਸੰਕਲਪ ਬਾਰੇ ਦੱਸ ਕੇ ਤਰਾਸਦੀ ਦੇ ਮੁੱਖ ਤੱਤਾਂ ਬਾਰੇ ਚਰਚਾ ਕਰੋ। ਐਂਡ ਨੈਕਸਟ, ਅਰਸਤੂ ਦੇ ਕਾਵਿ ਸ਼ਾਸਤਰ ਵਿੱਚ ਪ੍ਰਾਪਤ ਅਨੁਕਰਨ ਅਤੇ ਤਰਾਸਦੀ ਦੇ ਸੰਕਲਪਾਂ ਨੂੰ ਮਿਸਾਲਾਂ ਦੇ ਕੇ ਵਿਸਥਾਰ ਵਿੱਚ ਵਿਚਾਰੋ। ਕਾਫੀ ਇਸ ਕੁਐਸਚਨਸ ਦੇ ਆਨਸਰ ਜਿਹੜੇ ਆ ਉਹ ਸੇਮ ਹੈ। ਅਨੁਕਰਨ ਦੀ ਪਰਿਭਾਸ਼ਾ ਦਿੰਦੇ ਹੋਏ ਅਰਸਤੂ ਦੇ ਅਨੁਕਰਨ ਸਿਧਾਂਤ ਨੂੰ ਇਸ ਤਰ੍ਹਾਂ ਵਿਚਾਰੋ ਕਿ ਇਸ ਨਾਲ ਪਲੈਟੋ ਦੇ ਅਨੁਕਰਨ ਸੰਬੰਧੀ ਵਿਚਾਰ ਵੀ ਸਪਸ਼ਟ ਹੋ ਜਾਣ। ਐਂਡ ਨੈਕਸਟ ਕੁਐਸਚਨ, ਅਰਸਤੂ ਦੇ ਅਨੁਕਰਨ ਸਿਧਾਂਤ ਬਾਰੇ ਵਿਸਥਾਰਪੂਰਵਕ ਚਰਚਾ ਕਰੋ। ਐਂਡ then ਵਿਰੇਚਨ ਦੀ ਪਰਿਭਾਸ਼ਾ ਦਿਓ ਅਤੇ ਅਰਸਤੂ ਦੇ ਵਿਰੇਚਨ ਸਿਧਾਂਤ ਬਾਰੇ ਚਰਚਾ ਭਰਪੂਰ ਵਿਚਾਰ ਪੇਸ਼ ਕਰੋ। ਐਂਡ ਨੈਕਸਟ ਹੈ, ਅਰਸਤੂ ਦੀ ਵਿਰੇਚਨ ਸਿਧਾਂਤ ਬਾਰੇ ਵਿਸਥਾਰਪੂਰਵਕ ਨੋਟ। ਐਂਡ then ਧੁਨੀ ਸੰਪਰਦਾਇ ਦੇ ਮਹੱਤਵ ਨੂੰ ਸਪਸ਼ਟ ਕਰਦੇ ਹੋਏ ਸ਼ਬਦ ਸ਼ਕਤੀਆਂ ਬਾਰੇ ਵਿਸਥਾਰ 'ਚ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਧੁਨੀ ਸੰਪਰਦਾਇ ਵਿੱਚ ਸ਼ਬਦ ਸ਼ਕਤੀਆਂ ਬਾਰੇ ਚਰਚਾ ਕਰੋ। ਐਂਡ then ਧੁਨੀ ਦੀ ਪਰਿਭਾਸ਼ਾ ਕਰਦੇ ਹੋਏ ਵੱਖ-ਵੱਖ ਸ਼ਬਦ ਸ਼ਕਤੀਆਂ ਦਾ ਪਰਸਪਰ ਨਿਖੇੜਾ ਕਰੋ। ਐਂਡ ਨੈਕਸਟ ਹੈ, ਧੁਨੀ ਸੰਪਰਦਾਇ ਮੁਤਾਬਕ ਕਾਵਿ ਦੀ ਆਤਮਾ ਕੀ ਹੁੰਦੀ ਹੈ? ਮੁੱਖ ਸ਼ਬਦ ਸ਼ਕਤੀਆਂ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਲੌਂਜਾਈਨਸ ਰਚਿਤ ਉਦਾਤ ਦੇ ਸੰਕਲਪ ਅਤੇ ਇਸ ਦੀ ਪ੍ਰਕਿਰਤੀ ਬਾਰੇ ਚਰਚਾ ਕਰੋ। ਐਂਡ ਨੈਕਸਟ, ਉਦਾਤ ਦੀ ਪ੍ਰਕਿਰਤੀ ਅਤੇ ਸੋਮਿਆਂ ਬਾਰੇ ਵਿਸਥਾਰਪੂਰਵਕ ਚਰਚਾ ਕਰੋ। ਐਂਡ ਸ਼ਬਦ ਸ਼ਕਤੀਆਂ, ਮੀਨ ਸ਼ਬਦ ਸ਼ਕਤੀਆਂ ਬਾਰੇ ਤੁਸੀਂ ਸਾਰਾ ਕੁਝ ਦੇਣਾ। ਇਸ ਤੋਂ ਬਾਅਦ ਹੈ ਭਾਗ ਦੂਜਾ, ਜਿਸ ਦੇ ਵਿੱਚੋਂ ਤੁਹਾਨੂੰ 4 ਕੁਐਸਚਨ ਪੁੱਛੇ ਜਾਣਗੇ, 2 ਦਾ ਤੁਸੀਂ ਆਨਸਰ ਦੇਣਾ ਹੈ। ਇਹ ਕੁਐਸਚਨਸ ਇਸ ਤਰ੍ਹਾਂ ਹਨ: ਸਮਕਾਲੀ ਪੰਜਾਬੀ ਆਲੋਚਨਾ ਉੱਪਰ ਆਲੋਚਨਾਤਮਕ ਵਿਚਾਰ ਪੇਸ਼ ਕਰੋ। ਸਮਕਾਲੀ ਪੰਜਾਬੀ ਆਲੋਚਨਾ ਦੇ ਸਰੂਪ ਨੂੰ ਵਿਸਥਾਰ ਵਿੱਚ ਪੇਸ਼ ਕਰੋ। ਐਂਡ ਨੈਕਸਟ ਹੈ, ਮਾਰਕਸਵਾਦੀ ਪੰਜਾਬੀ ਆਲੋਚਨਾ ਪਰੰਪਰਾ ਵਿੱਚ ਪ੍ਰੋਫੈਸਰ ਕਿਸ਼ਨ ਸਿੰਘ ਦੇ ਯੋਗਦਾਨ ਨੂੰ ਨਿਸ਼ਚਿਤ ਕਰੋ। ਐਂਡ then ਸਮਕਾਲੀ ਮਾਰਕਸਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਸਥਾਪਨਾਵਾਂ ਨੂੰ ਸਪਸ਼ਟ ਕਰੋ। ਐਂਡ ਨੈਕਸਟ, ਮਾਰਕਸਵਾਦੀ ਪੰਜਾਬੀ ਆਲੋਚਨਾ ਦਾ ਇਤਿਹਾਸਿਕ ਵਿਕਾਸ ਦੱਸਦੇ ਹੋਏ ਇਸ ਦੀਆਂ ਕਮਜ਼ੋਰੀਆਂ ਬਿਆਨ ਕਰੋ। ਐਂਡ ਨੈਕਸਟ ਹੈ, ਮਾਰਕਸਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਸਥਾਪਨਾਵਾਂ ਬਾਰੇ ਆਲੋਚਨਾਤਮਕ ਚਰਚਾ ਕਰੋ। ਐਂਡ ਨੈਕਸਟ, ਮਾਰਕਸਵਾਦੀ ਪੰਜਾਬੀ ਆਲੋਚਨਾ ਦੀਆਂ ਪ੍ਰਾਪਤੀਆਂ ਅਤੇ ਸੀਮਾਵਾਂ ਬਾਰੇ ਚਰਚਾ ਕਰੋ। ਐਂਡ ਨੈਕਸਟ ਕੁਐਸਚਨ ਹੈ, ਮਾਰਕਸਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਸਥਾਪਨਾਵਾਂ ਦੀ ਪੜਤਾਲ ਕਰੋ। ਐਂਡ then ਮਾਰਕਸਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਸਥਾਪਨਾਵਾਂ ਬਾਰੇ ਚਰਚਾ ਕਰੋ। ਇਹਨਾਂ ਦੇ ਆਨਸਰ ਦੋਨਾਂ ਦੇ ਸੇਮ ਹੈ। ਐਂਡ ਨੈਕਸਟ ਹੈ, ਮਾਰਕਸਵਾਦੀ ਪੰਜਾਬੀ ਆਲੋਚਨਾ ਦੇ ਪਿਛੋਕੜ ਜਾਂ ਬੌਧਿਕ ਵਿਰਸੇ ਦਾ ਮੁਹਾਂਦਰਾ ਉਲੀਕੋ। ਐਂਡ ਨੈਕਸਟ, ਮਾਰਕਸਵਾਦੀ ਪੰਜਾਬੀ ਆਲੋਚਨਾ ਪਰੰਪਰਾ ਬਾਰੇ ਚਰਚਾ ਭਰਪੂਰ ਵਿਚਾਰ ਪੇਸ਼ ਕਰੋ। ਐਂਡ then ਪਹਿਲੇ ਪੜਾਅ ਦੀ ਮਾਰਕਸਵਾਦੀ ਪੰਜਾਬੀ ਆਲੋਚਨਾ ਦੀਆਂ ਖੂਬੀਆਂ ਅਤੇ ਇਤਿਹਾਸਿਕ ਸੀਮਾਵਾਂ ਨੂੰ ਸਪਸ਼ਟ ਕਰੋ। ਐਂਡ ਨੈਕਸਟ, ਮਾਰਕਸਵਾਦੀ ਪੰਜਾਬੀ ਆਲੋਚਨਾ। ਐਂਡ ਨੈਕਸਟ ਕੁਐਸਚਨ, ਸੰਤ ਸਿੰਘ ਸੇਖੋਂ ਅਤੇ ਕਿਸ਼ਨ ਸਿੰਘ ਦੀਆਂ ਪੰਜਾਬੀ ਮਾਰਕਸੀ ਆਲੋਚਨਾ ਵਿੱਚ ਪੇਸ਼ ਪ੍ਰਮੁੱਖ ਸਥਾਪਨਾਵਾਂ ਦਾ ਤੁਲਨਾਤਮਕ ਅਧਿਐਨ ਪੇਸ਼ ਕਰੋ। ਐਂਡ ਨੈਕਸਟ ਕੁਐਸਚਨ, ਸੰਰਚਨਾਵਾਦੀ ਪੰਜਾਬੀ ਆਲੋਚਨਾ ਦੀ ਪੰਜਾਬੀ ਆਲੋਚਨਾ ਪਰੰਪਰਾ ਵਿੱਚ ਦੇਣ ਨੂੰ ਵਿਚਾਰੋ। ਐਂਡ then Punjabi ਦੇ ਮੁੱਖ ਸੰਰਚਨਾਵਾਦੀ ਆਲੋਚਕਾਂ ਨਾਲ ਜਾਣ ਪਛਾਣ ਕਰਵਾਓ ਅਤੇ ਇਸ ਦੀਆਂ ਪ੍ਰਾਪਤੀਆਂ ਬਿਆਨ ਕਰੋ। ਐਂਡ ਨੈਕਸਟ ਕੁਐਸਚਨ, ਸੰਰਚਨਾਵਾਦ ਦੇ ਸੰਕਲਪ ਨੂੰ ਸਪਸ਼ਟ ਕਰਦੇ ਹੋਏ ਸੰਰਚਨਾਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਧਾਰਨਾਵਾਂ ਨੂੰ ਵਿਸਥਾਰ ਵਿੱਚ ਵਿਚਾਰੋ। ਐਂਡ ਨੈਕਸਟ ਕੁਐਸਚਨ, ਸੰਰਚਨਾਵਾਦੀ ਪੰਜਾਬੀ ਆਲੋਚਨਾ ਦੀਆਂ ਪ੍ਰਾਪਤੀਆਂ ਅਤੇ ਸੀਮਾਵਾਂ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਪੰਜਾਬੀ ਆਲੋਚਨਾ ਦੇ ਮੁੱਢ ਦੇ ਮਸਲੇ ਨੂੰ ਸਪਸ਼ਟ ਕਰਦੇ ਹੋਏ 1950 ਈਸਵੀ ਤੋਂ ਪੂਰਬਲੀ ਪੰਜਾਬੀ ਆਲੋਚਨਾ ਦੇ ਪਛਾਣ ਚਿੰਨ੍ਹ ਨਿਸ਼ਚਿਤ ਕਰੋ। ਐਂਡ ਨੈਕਸਟ ਕੁਐਸਚਨ, ਪੰਜਾਬੀ ਆਲੋਚਨਾ ਦੇ ਮੁੱਖ ਵਿਕਾਸ ਪੜਾਵਾਂ ਦੀ ਨਿਸ਼ਾਨਦੇਹੀ ਕਰਕੇ ਇਸ ਦੇ ਹੁਣ ਤੱਕ ਦੇ ਇਤਿਹਾਸ ਉੱਤੇ ਰੌਸ਼ਨੀ ਪਾਓ। ਐਂਡ ਨੈਕਸਟ, ਆਰੰਭਿਕ ਪੰਜਾਬੀ ਆਲੋਚਨਾ ਨਾਲ ਜਾਣ ਪਛਾਣ ਕਰਵਾਓ ਅਤੇ ਇਸ ਦੀਆਂ ਪ੍ਰਾਪਤੀਆਂ ਬਿਆਨ ਕਰੋ। ਐਂਡ ਨੈਕਸਟ ਹੈ, ਪੰਜਾਬੀ ਆਲੋਚਨਾ ਦੇ ਮੁੱਢਲੇ ਪੜਾਅ ਦੇ ਪ੍ਰਮੁੱਖ ਗੁਣਾਂ ਨੂੰ ਵਿਚਾਰੋ। ਐਂਡ then Punjabi ਆਲੋਚਨਾ ਦੇ ਮੁੱਖ ਵਿਕਾਸ ਪੜਾਅ ਨਿਸ਼ਚਿਤ ਕਰੋ। ਐਂਡ then Punjabi ਆਲੋਚਨਾ ਦੀਆਂ ਮੁੱਖ ਪ੍ਰਮੁੱਖ ਪ੍ਰਵਿਰਤੀਆਂ ਬਾਰੇ ਚਰਚਾ ਕਰੋ। ਐਂਡ then Punjabi ਆਲੋਚਨਾ ਦੀਆਂ ਪ੍ਰਾਪਤੀਆਂ ਅਤੇ ਸੀਮਾਵਾਂ ਦੀ ਨਿਸ਼ਾਨਦੇਹੀ ਕਰੋ। ਐਂਡ ਨੈਕਸਟ ਕੁਐਸਚਨ, ਪੰਜਾਬੀ ਆਲੋਚਨਾ ਦੇ ਆਰੰਭ ਸੰਬੰਧੀ ਪ੍ਰਾਪਤ ਵਿਵਾਦ ਨੂੰ ਮਿਸਾਲਾਂ ਦੇ ਕੇ ਵਿਚਾਰੋ। ਐਂਡ then ਰੂਪਵਾਦ ਦੇ ਸੰਕਲਪ ਨੂੰ ਸਪਸ਼ਟ ਕਰਦੇ ਹੋਏ ਰੂਪਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਸਥਾਪਨਾਵਾਂ ਨੂੰ ਵਿਸਥਾਰ ਵਿੱਚ ਵਿਚਾਰੋ। ਐਂਡ ਨੈਕਸਟ ਹੈ, ਰੂਪਵਾਦੀ ਪੰਜਾਬੀ ਆਲੋਚਨਾ ਦੇ ਇਤਿਹਾਸ ਅਤੇ ਪ੍ਰਾਪਤੀਆਂ ਨਾਲ ਜਾਣ ਪਛਾਣ ਕਰਵਾਓ। ਐਂਡ ਨੈਕਸਟ ਕੁਐਸਚਨ, ਰੂਪਵਾਦੀ ਸੰਰਚਨਾਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਸਥਾਪਨਾਵਾਂ ਬਾਰੇ ਵਿਸਥਾਰ ਸਹਿਤ ਚਰਚਾ ਕਰੋ। ਐਂਡ then ਰੂਪਵਾਦੀ ਸੰਰਚਨਾਵਾਦੀ ਪੰਜਾਬੀ ਆਲੋਚਨਾ ਦੀਆਂ ਸੀਮਾਵਾਂ ਬਾਰੇ ਚਰਚਾ ਕਰੋ।
ਐਂਡ ਨੈਕਸਟ ਕੁਐਸਚਨ, ਰੂਪਵਾਦੀ ਸੰਰਚਨਾਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਸਥਾਪਨਾਵਾਂ ਅਤੇ ਸੀਮਾਵਾਂ ਨੂੰ ਸਪਸ਼ਟ ਕਰੋ। ਐਂਡ then ਰੂਪਵਾਦੀ ਸੰਰਚਨਾਵਾਦੀ ਆਲੋਚਨਾ ਦੇ ਹਵਾਲੇ ਨਾਲ ਡਾਕਟਰ ਹਰਭਜਨ ਸਿੰਘ, ਡਾਕਟਰ ਤਰਲੋਕ ਸਿੰਘ ਕੰਵਰ, ਡਾਕਟਰ ਆਤਮਜੀਤ ਸਿੰਘ ਦੀ ਪੰਜਾਬੀ ਆਲੋਚਨਾ ਦੀ ਸਾਂਝ ਅਤੇ ਵੱਖਰਤਾ ਨੂੰ ਸਪਸ਼ਟ ਕਰੋ। ਐਂਡ ਨੈਕਸਟ ਕੁਐਸਚਨ, ਰੂਪਵਾਦੀ ਪੰਜਾਬੀ ਆਲੋਚਨਾ ਦੀਆਂ ਮੂਲ ਸਥਾਪਨਾਵਾਂ ਕੀ ਹਨ? ਚਰਚਾ ਕਰੋ। ਐਂਡ then ਰੂਪਵਾਦੀ ਸੰਰਚਨਾਵਾਦੀ ਪੰਜਾਬੀ ਆਲੋਚਨਾ ਪਰੰਪਰਾ ਵਿੱਚ ਡਾਕਟਰ ਹਰਭਜਨ ਸਿੰਘ ਦੇ ਯੋਗਦਾਨ ਬਾਰੇ ਭਰਪੂਰ ਵਿਚਾਰ ਪੇਸ਼ ਕਰੋ। ਐਂਡ ਰੂਪਵਾਦੀ ਪੰਜਾਬੀ ਆਲੋਚਨਾ ਦੀਆਂ ਪ੍ਰਾਪਤੀਆਂ ਅਤੇ ਸੀਮਾਵਾਂ ਬਿਆਨ ਕਰੋ। ਸੰਰਚਨਾਵਾਦ, ਅਸਤਿਤਵਵਾਦੀ ਪਰਿਭਾਸ਼ਾ ਅਤੇ ਲੱਛਣ, ਉੱਤਰ ਆਧੁਨਿਕਤਾਵਾਦ ਦੇ ਮੂਲ ਸੰਕਲਪ ਬਾਰੇ ਦੱਸੋ। ਐਂਡ ਨੈਕਸਟ ਕੁਐਸਚਨ, ਉੱਤਰ ਆਧੁਨਿਕਤਾਵਾਦ ਪਰਿਭਾਸ਼ਾ, ਸੰਕਲਪ ਅਤੇ ਪ੍ਰਮੁੱਖ ਲੱਛਣਾਂ ਬਾਰੇ ਚਰਚਾ ਕਰੋ। ਐਂਡ ਨੈਕਸਟ, ਉੱਤਰ ਆਧੁਨਿਕਤਾਵਾਦ ਵਿੱਚ ਮਹਾਬਿਰਤਾਂਤ ਅਤੇ ਅਲਪ ਬਿਰਤਾਂਤਾਂ ਦੇ ਸੰਕਲਪ ਦੀ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਅਸਤਿਤਵਵਾਦ ਦੇ ਮੂਲ ਸੰਕਲਪਾਂ ਦੀ ਜਾਣ ਪਛਾਣ ਕਰਵਾਓ। ਐਂਡ then ਆਧੁਨਿਕਤਾਵਾਦ ਦੀ ਪਰਿਭਾਸ਼ਾ ਦਿੰਦੇ ਹੋਏ ਇਸ ਦੀ ਪ੍ਰਕਿਰਤੀ ਅਤੇ ਤੱਤਾਂ ਨੂੰ ਵਿਸਥਾਰ ਵਿੱਚ ਵਿਚਾਰੋ। ਸਟੂਡੈਂਟਸ, ਇਹ ਸੀ ਤੁਹਾਡੇ ਲੌਂਗ ਕੁਐਸਚਨਸ। ਇਹਨਾਂ ਕੁਐਸਚਨਸ ਦੀ ਤਿਆਰੀ ਅੱਛੀ ਤਰ੍ਹਾਂ ਕਰ ਲਿਓ। ਇਸ ਦੇ ਵਿੱਚੋਂ ਹੀ ਪੇਪਰ ਆਣਾ, 100% ਪੇਪਰ ਇਸ ਦੇ ਵਿੱਚੋਂ ਹੋਏਗਾ। ਬਸ ਇਸ ਦੇ ਵਿੱਚੋਂ ਕੁਐਸਚਨ ਮੋਲਡ ਕਰਕੇ ਤੁਹਾਨੂੰ ਜ਼ਰੂਰ ਪਾਏ ਜਾ ਸਕਦੇ ਆ, ਉਸ ਲਈ ਤੁਹਾਨੂੰ ਸਮਝਣਾ ਪਏਗਾ। ਬੈਸਟ ਆਫ ਲੱਕ। ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ। Thank you so much once again.